ਸਰਨਾ ਲੁਈਆ ਸਰਬਜੀਤ ਸਾਹ ਕੋੜਾ ਜ਼ਿਲ੍ਹਾ ਜਲੰਧਰ ਨੰਬਰ 147225 ਨੂੰ ਹਰਜੀਤ ਕੌਰ ਪਤਨੀ ਕੁਲਵਿੰਦਰ ਸਿੰਘ ਵਾਸੀ ਬਨਾਲਪੁਰ ਨੂੰ ਬੁਈਆ ਬੁਈਆ ਤੋਂ ਮਖਰੂੜ ਤੇ ਅਣੂਣ ਵਿਅਕਤੀ ਵੱਲੋਂ ਦਾ ਤਤਲ ਕੱਪ ਦੇ ਤਸੀ ਅਸਾਂਨੇ ਕਤਲ ਨੂੰ ਸਮਝਾਉਣ ਵਿੱਚ ਲੋਕਾਂ ਆਪਣੀ ਸੋਨ ਸਫਤਾਸ ਕੀਤੀ ਗਈਆਂ ਵਾਕਿਆ ਇਹ ਸੀ ਕਿ ਹਰਜੀਤ ਕੋ ਦੋ ਲੋਗਾਂ ਦੀਆਂ ਵਾਰੀ ਸੀ ਕਿ ਪੁੱਤਰੀ ਸਤੁਸ਼ੰਗ ਵਾਸੀ ਪਿੰਡ ਤੁਰਨਾ ਜੋ ਆਪਣੇ ਪਰਿਵਾਰ ਸਮੇਤ ਰਾਣਕੋਨ ਵਿੱਚ ਪਿਛਲੇ ਸਾਲ ਤੋਂ ਰਹਿ ਸੀ ਤੇ ਤਾਂ ਪਤੀ ਜਿਹੜਾ ਕਲੁੰਦਰ ਸਿੰਘ ਆ ਉਹ ਵਿਦੇਸ਼ ਜਿਹੜਾ ਫਰਾਂਸ ਵਿੱਚ ਰਹਿੰਦਾ ਸੀਗਾ ਤੇ 14 ਤਰੀਕ ਨੂੰ ਦੁਪਹਿਰ ਦੇ ਸਮੇਂ ਕਿ ਉਹ ਆਪਣੇ ਇੱਕ ਤੋਂ ਆਪਣੇ ਕਪੜੇ ਲੈਣ ਲਈ ਮੇਡਲੇ ਪਿੰਡ ਜਿਹੜੀ ਜਾ ਰਹੀ ਸੀ ਤੇ ਉਹਦੇ ਵਾਟਸਐਪ ਨੂੰ ਪਤਾ ਲੱਗਿਆ ਕਿ ਉਹ ਘਰ ਨਹੀਂ ਹੈ ਤੇ ਜਦੋਂ ਜਾ ਕੇ ਦੇਖਿਆ ਕਿ ਲੋਹਿਆਂ ਤੋਂ ਮਖੋ ਜਿੱਡੀ ਰੋੜ ਮਾਨ ਘੱਡੇ ਦੇ ਸਾਹਮਣੇ ਖਤਾਨਾ ਚੋ ਦੀ ਗੱਡਬੋਡੀ ਜਿਹੜੀ ਉੱਥੇ ਪਈ ਸੀ ਖਲੋਉਣਾ ਲਾਖਤ ਰਤ ਹੋਈ ਤੇ ਜਿੱਦੇ ਗੱਲ ਵਿੱਚ ਬਹੁਤ ਇਤਿਆਰ ਜਿਹੜੇ ਡੂੰਘੇ ਜ਼ਖਮ ਸੀਗੇ ਤੇ ਜੋ ਮੌਕੇ ਤੇ ਪ੍ਰੀਸ਼ੋਨੋ ਮਗਾਦਵਾ ਦੱਜ ਕਰਕੇ ਉਹਦਾ ਪੋਸਟਮਾਰਨ ਉੱਤੇ ਆ ਗਿਆ ਅਤੇ ਇਸ ਕੀਰਤੀ ਤੋਂ ਇਹ ਨਾਲ ਪਤਨ ਲੋ ਕੀਤੀ ਗਈ ਤੇ ਮਾਂਜੋਗ ਐਸਐਸਪੀ ਸਰਵਿੰਦਰ ਸਿੰਘ ਤੇ ਐਸਐਸਪੀ ਸਰਵੀਤ ਰਏ ਇਨਵੈਸਟੀਗੇਸ਼ਨ ਜਿਲ੍ਹਾ ਜਨਰਲ ਥੀ ਜੀ ਐਨ ਮਾਈਜਰਟ ਤੇ ਇਹ ਗੱਲ ਸਾਹਮਣੇ ਹੈ ਕਿ ਜਿਹੜੀ ਅਜੀਤ ਕੌਰ ਹੈ ਦੀ ਸੈਕੰਡ ਮੈਰਿਜ ਹੋਇਸੀ ਕੁਲੰਦਰ ਸਿੰਘ ਨਾਲ ਫਰਿਫਤਚ ਤੇ ਇਹ ਵੀ ਡਾਈਵੋਰਸ ਸੀ ਤੇ ਦਾ ਪਤੀ ਜਿਹੜਾ ਕੁਲੰਦਰ ਸਿੰਘ ਆ ਉਹ ਵੀ ਡਾਈਵੋਰਸ ਸੀਗਾ ਤੇ ਮੌਜੂਦਾ ਸਮੇਂ ਉਹ ਫਰਸਤ ਰਹਿ ਰਿਹਾ ਹੈ ਤੇ ਉਹ ਵੀ ਜਦੋਂ ਮੈਰੇ ਸੈਕੰਡ ਮੈਰੇ ਹੋਈ ਤੇ ਉਸ ਤੋਂ ਬਾਅਦ ਉੱਥੋਂ ਆਪਣੇ ਫ਼ਰੀਦਪੁਰ ਤੋਂ ਸ਼ਬਕੇ ਇੱਕ ਉਹ ਨਾਮ ਦਾ ਬੰਦੇ ਲੋਹਿਆ ਜੰਨਾ ਵੱਖਰਾ ਮਕਾਨ ਬਣਾ ਰਿਆ ਸੀਗਾ ਤੇ ਆਪਣੇ ਲੜਕੀ ਸਮੇਤ ਇੱਥੇ ਆ ਰਿਸੀਗੇ ਤੇ ਜਦੋਂ ਇਹ ਕਤਲ ਹੁੰਦਾ ਤੇ ਉਸ ਤੋਂ ਬਾਅਦ ਇਹ ਪਤਾ ਚੱਲਦਾ ਹੈ ਕਿ ਜਿਹੜੀ ਜੀਤ ਕੌਰ ਇਹਦੀ ਸੈਕੰਡ ਮੈਰੇ ਹੋਣ ਤੋਂ ਪਹਿਲਾਂ ਜਿਸ ਦਾ ਇੱਕ ਦੂਰ ਦਾ ਰਿਸ਼ਤੇਦਾਰੀ ਚ ਤਲਵੀਰ ਸਿੰਘ ਪੁਰਸੋਨੋ ਪਤਨਰਵਾਸੇ ਵਾਸੀ ਬੰਦੂ ਬੋਲੀਆਂ ਥਾਣਾ ਪਤੂਟੇਂਗਾ ਜ਼ਿਲ੍ਹਾ ਕੂਰਤਲਾ ਉਹ ਇਹਨਾਂ ਇਹ ਹੋਈ ਸੀ ਪਰੰਤੂ ਉਹਨਾਂ ਸ਼ਾਦੀ ਨਹੀਂ ਹੋ ਸਕੀ ਤਲਵਿੰਦਰ ਸਿੰਘ ਨਾ ਹੋ ਗਈ ਤੇ ਉਸ ਦਿਨ ਤੋਂ ਤਲਵਿੰਦਰ ਜਿਹੜੇ ਸੀਗੇ ਜੀਤਕੌਰ ਮਿਰਤਕ ਤੇ ਦੋਸ਼ੀ ਦਲਬੀਰ ਸਿੰਘ ਇਹਨਾਂ ਦੇ ਆਪਸੀ ਜਿਹੜੇ ਆ ਨੇੜਤਾ ਵੱਧ ਗਈ ਤੇ ਜੋ ਹੋਂ ਤੱਕ ਇੱਕ ਨੂੰ ਜਨ ਨੂੰ ਮਿਲਦੇ ਰਹੇ ਤਾਂ ਲਾਤੇ ਪੈਦਾ ਹੋ ਗਏ ਕਿ ਜਿਹੜੇ ਅਜੀਤ ਕੌਰ ਉਹ ਦਲਬੀਰ ਸਿੰਘ ਦੇ ਘਰ ਜਾਣਾ ਚਾਹੁੰਦੀ ਸੀ ਤੇ ਦਲਬੀਰ ਸਿੰਘ ਇਸ ਵੱਲ ਉੱਲ ਗਿਆ ਸੀਗਾ ਫਿਰ ਇਸਨੇ ਜਦੋਂ ਅਜੀਤ ਕੌਰ ਨੇ ਬੁਲਾਇਆ ਤੇ ਦੋਸੀ ਜਿਹੜਾ ਦਲਬੀਰ ਸਿੰਘ ਹੈ ਆਪਣੀ ਬ੍ਰੀਜਾ ਗੱਡੀ ਲੈ ਕੇ ਇੱਥੇ ਮੌਕੇ ਤੇ ਆਇਆ ਤੇ ਉਸ ਨੂੰ ਬਾਣ ਕੱਢੇ ਤੇ ਨੇੜੇ ਲਾ ਕੇ ਬੁਲਾ ਕੇ ਕਿਨੇ ਉਹਦਾ ਪਹਿਲਾ ਕੰਨਾ ਕਲਾ ਕੋਟਾ ਨਾਲ ਹੀ ਇਹਨੇ ਉਹਦੇ ਆਪਣੀ ਗੱਡੀ ਚੋਂ ਇੱਕ 3000 ਹਜ਼ਾਰ ਕੱਢ ਕੇ ਉਹਦੇ ਕੱਲ ਚ ਡੂੰਗੇ ਚ ਉਹ ਥੱਲੇ ਥਲੇ ਸੋਟਿਆ ਤੇ ਫਿਰ ਡੂੰਗੇ ਹਥਿਆਰ ਨਾਲ ਉਹ ਜਿਹੜਾ ਵੈਪਨ ਸੀਗਾ ਉਸ ਵੈਪਨ ਨਾਲ ਇਹ ਕੱਲ ਚ ਚਾਕੂ ਕੀਤਾ ਜਿਸ ਦੇ ਨਾਲ ਉਹਦੀ ਮੌਤ ਹੋ ਗਈ ਇਹ ਦੋਸ਼ੀ ਉਸ ਤੋਂ ਉਸ ਟਾਈਮ ਤੇ ਇੱਕ ਫਰਾਰ ਸੀਗਾ ਪੁਲਿਸ ਵੱਲੋਂ ਸਾਰੀ ਮੁਸਤੱਦੀ ਨਾਲ ਸਾਗਰ ਤੇ ਮਨਾਉਤੋ ਤ੍ਰੀਸ਼ ਕਰਕੇ ਇਸ ਇਤੇ ਤੇ ਪਹੁੰਚੀ ਦੇ ਦੋਸ਼ੀ ਨੂੰ ਜਿਹੜਾ ਕੱਲ ਤੋ ਗ੍ਰਸਤ ਕਰ ਲੈ ਜੋ ਕੋਲੇ ਜਿਹੜੀ ਮੁਖਾਵਰ ਦਾ ਵਰਤੇ ਕਿ ਫ੍ਰੀਸ਼ਾਕਾਰ ਹੋਏ ਬ੍ਰਾਂਡ ਕਰ ਲਈ ਹੈ ਇਹਨੇ ਇੱਕ ਮੋਬਾਈਲ ਜਿਹੜਾ ਵਰਤਿਆ ਸੀ ਮੁਕੇ ਤੇ ਉਹ ਵੀ ਵਰਤ ਲਿਆ ਹੁਣ ਵਰਤੇ ਦਾ ਮੋਬਾਈਲ ਤੇ ਜਿਹੜਾ ਵਰਤਿਆ ਹਥਿਆਰ ਉਹ ਬ੍ਰਾਂਡ ਕਰਨਾ ਬਾਕੀ ਹੈ ਉਹਨੂੰ ਅਜਮਾਨ ਜੋ ਅਦਾਲਤ ਚ ਤੁਸੀਂ ਦਲਬੀਰ ਸਿੰਘ ਨੂੰ ਪੇਸ਼ ਕਰਕੇ ਤੇ ਅਗਲੇ ਰਿਮਾਂਡਾ ਸਟਿਟ ਤੇ ਹੋਗਾ ਤੇ ਨੌਲੇਜ ਜਿਹੜੀ ਹੈ ਅਗਲੀ ਟ੍ਰਿਅਲ ਇਸ ਮੁਕੰਮਲ ਕੀਤੀ ਜਾਊਗੀ ਥੈਂਕ ਯੂ ਸਾਨਾ ਲੋਈਆ ਸਾਡੇ ਜੀ ਸਾਫ ਕੋਰ ਜਿਲ੍ਹਾ ਜਲੰਧਰ ਪਿੰਡ 147225 ਨੂੰ ਹਰਜੀਤ ਕੌਰ ਪਤਨੀ ਕੁਲਵਿੰਦਰ ਸਿੰਘ ਵਾਸੀ ਗੁਨਾਪੁਰ ਨੂੰ ਬਈਆ ਬਈਆ ਤੋਂ ਮਖਰੂਰ ਤੇ ਅਣਨੋਖੀ ਵਿਅਕਤੀ ਵੱਲੋਂ ਦਾ ਕਤਲ ਕੰਪਟਸੀ ਇਸ ਅਨੇਕ ਕਤਲ ਨੂੰ ਸੁਝਾਉਣ ਵਿੱਚ ਲੋਕੀ ਆਪਣੀ ਸੋਨਾ ਸਫਲਤਾ ਅਸਤ ਕੀਤੀ ਗਈਆਂ ਵਾਕਿਆ ਇਹ ਸੀ ਕਿ ਹਰਜੀਤ ਕੋ ਜੋ ਨੋਇਆ ਗ੍ਰਹਿਣ ਵਾਲੀ ਸੀਗੀ ਤਾਂ ਪੁੱਤਰੀ ਸਾਧੂ ਸਿੰਘ ਵਾਸੀ ਪਿੰਡ ਤਰਨਾ ਜੋ ਆਪਣੇ ਪਰਿਵਾਰ ਸਮੇਤ ਰਾਣਕਪੁਰ ਵਿੱਚ ਪਿਛਲੇ ਸਮਾਂ ਤੋਂ ਰਹਿ ਸੀ ਤੇ ਤਾਂ ਪਤੀ ਜਿਹੜਾ ਕਲੰਦਰ ਸਿੰਘ ਆ ਉਹ ਵਿਦੇਸ਼ ਜਿਹੜਾ ਫਰਾਂਸ ਵਿੱਚ ਰਹਿੰਦਾ ਸੀਗਾ ਤੇ 14 ਤਰੀਕ ਨੂੰ ਦੁਪਹਿਰ ਦੇ ਸਮੇਂ ਇਹ ਆਪਣੇ ਜਤੂਆ ਤੇ ਆਪਣੇ ਕਪੜੇ ਲੈਣ ਲਈ ਮੇਢਲੇ ਪਿੰਡ ਜਿਹੜੀ ਜਾ ਰਹੀ ਸੀ ਤੇ ਉਹਦੇ ਵਾਰਸ ਨੂੰ ਪਤਾ ਲੱਗਿਆ ਕਿ ਉਹ ਘਰ ਨਹੀਂ ਹੈ ਤੇ ਜਦੋਂ ਜਾ ਕੇ ਦੇਖਿਆ ਕਿ ਲੋਈਆਂ ਤੋਂ ਮਖੋ ਜਿੱਡੀ ਰੋੜ ਮਾਨ ਘੱਡੇ ਦੇ ਸਾਹਮਣੇ ਖਤਾਨਾ ਚੋ ਦੀ ਡੈਡ ਬੋਡੀ ਜਿਹੜੀ ਉੱਥੇ ਪਈ ਸੀ ਖੁੱਲ੍ਹ ਉਹ ਲਾਸ਼ ਰੂਪਤ ਹੋਈ ਤੇ ਜਿਹਦੇ ਗਾਲ ਵਿੱਚ ਬਹੁਤ ਇਤਿਆਰ ਜਿਹੜੇ ਡੂੰਘੇ ਜ਼ਖਮ ਸੀਗੇ ਤੇ ਜੋ ਮੌਕੇ ਤੇ ਪ੍ਰੀਸ਼ੋਨੋ ਮੁਕਤਵਾ ਦਰਜ ਕਰਕੇ ਉਹਦਾ ਪੋਸਟਮੋਰਟਮ ਕਰ ਆ ਗਿਆ ਅਤੇ ਇਸ ਕੀਤੇ ਟੂ ਰਿਪੋਰਟਾਂ ਲੋਕ ਕੀਤੀ ਗਈ ਤੇ ਮਾਨਜੋਗ ਐਸਐਸਪੀ ਸਰਵਿੰਦਰ ਸਿੰਘ ਤੇ ਐਸਐਸਪੀ ਸਰਵੀਤ ਰਏ ਇਨਵੈਸਟੀਗੇਸ਼ਨ ਜਿਲ੍ਹਾ ਜੰਮਾ ਤੇ ਜੀ ਐਨਵਾਈਡੀਆ ਤੇ ਇਹ ਗੱਲ ਸਾਹਮਣੇ ਹੈ ਕਿ ਜਿਹੜੀ ਅਜੀਤ ਕੌਰ ਹੈ ਇਹਦੀ ਸੈਕੰਡ ਬੈਰੇਜ ਹੋਇਸੀ ਕੁਲਵੰਦਰ ਸਿੰਘ ਜਿਲ੍ਹਾ ਫਰੀਪੁਰ ਤੇ ਇਹ ਵੀ ਡਾਈਵੋਰਸ ਸੀ ਤੇ ਦਾ ਪਤੀ ਜਿਹੜਾ ਕੁਲਵੰਦਰ ਸਿੰਘ ਉਹ ਵੀ ਡਾਈਵੋਰਸ ਸੀਗਾ ਤੇ ਮਜੂਦਾ ਸਮੇ ਉਹ ਫਰਸਤ ਰਹਿ ਰਿਹਾ ਹੈ ਤੇ ਉਹ ਵੀ ਜਦੋਂ ਮੈਰੇ ਸੈਕੰਡ ਮੈਰੇ ਹੋਇਆ ਉਸ ਤੋਂ ਬਾਅਦ ਉੱਥੋਂ ਆਪਣੇ ਫਿਰੋਜ਼ਪੁਰ ਤੋਂ ਸ਼ਬਕੇ ਇੱਕ ਨੌਂਕ ਬਗਨੇ ਲੋਹियां ਚੰਨਾ ਵੱਖਰਾ ਮਕਾਨ ਬਣਾ ਰਿਆ ਸੀਗਾ ਤੇ ਆਪਣੀ ਲੜਕੀ ਇਸ ਵਿੱਚ ਦਿੱਤੇ ਰਹੀ ਸੀ ਤੇ ਜਦੋਂ ਇਹ ਕਤਲ ਹੁੰਦਾ ਤੇ ਉਸ ਤੋਂ ਬਾਅਦ ਇਹ ਪਤਾ ਚੱਲਦਾ ਕਿ ਜਿਹੜੀ ਜੀਤ ਕੌਰ ਇਹਦੀ ਸੈਕੰਡ ਮੈਰੇ ਹੋਣ ਤੋਂ ਪਹਿਲਾਂ ਇਸ ਦਾ ਇੱਕ ਦੂਰ ਦਾ ਰਿਸ਼ਤੇਦਾਰੀ ਚੋ ਦਲਵੀਰ ਸਿੰਘ ਪੁਰਸੋਨੋ ਪਤਨ ਨਰਵਾਸੇ ਵਾਸੀ ਬੰਦੂ ਬੋਲੀਆਂ थाना ਪਤੂਟਾ ਇੰਗਾ ਜ਼ਿਲ੍ਹਾ ਕੂਰਤਲਾ ਵਗੈਰਾ ਇਹ ਹੋਈ ਸੀ ਪਰੰਤੂ ਉਹਨਾਂ ਸ਼ਾਦੀ ਨਹੀਂ ਹੋ ਸਕੀ ਤਲਵਿੰਦਰ ਸਿੰਘ ਨਾ ਹੋਗੀ ਤੇ ਉਸ ਦਿਨ ਤੋਂ ਤਲਵਿੰਦਰ ਜਿਹੜੇ ਸੀਗੇ ਜੀਤਕੌਰ ਮਰਤਕ ਤੇ ਦੋਸ਼ੀ ਦਲਬੀਰ ਸਿੰਘ ਇਹਨਾਂ ਦੇ ਆਪਸੀ ਜਿਹੜੇ ਆ ਨੇੜਤਾ ਵੱਧ ਗਈ ਤੇ ਜੋ ਹੁਣ ਤੱਕ ਇੱਕ ਨੂੰ ਜਨੂ ਮਿਲਦੇ ਰਹੇ ਤਾਂ ਲਾਤੇ ਪੈਦਾ ਹੋ ਗਏ ਕਿ ਕਲੰਨ ਜੜੇ ਅਜੀਤ ਕੌਰ ਉਹ ਦਲਵੀਰ ਸਿੰਘ ਦੇ ਘਰ ਜਾਣਾ ਚਾਹੁੰਦੀ ਸੀ ਤੇ ਦਲਵੀਰ ਸਿੰਘ ਇਸ ਵੱਲ ਡਰ ਗਿਆ ਸੀਗਾ ਫਿਰ ਇਸਨੇ ਜਦੋਂ ਉਹ ਅਜੀਤ ਕੌਰ ਨੇ ਬੁਲਾਇਆ ਤੇ ਦੋਸ਼ੀ ਜਿਹੜਾ ਦਲਵੀਰ ਸਿੰਘ ਆਪਣੇ ਮਰੀਜ਼ਾ ਗੱਡੀ ਲੈ ਕੇ ਇੱਥੇ ਮੌਕੇ ਤੇ ਆਇਆ ਤੇ ਉਸ ਨੂੰ ਮਾਰ ਕਰਨ ਦੇ ਤੇ ਨੇੜੇ ਲ ਜਾ ਕੇ ਬੁਲਾ ਕੇ ਇਹਨੇ ਉਹਦਾ ਪਹਿਲਾ ਕੰਨਾ ਕਾਲਾ ਕੋਟਾ ਨਾਲ ਹੀ ਇਹਨੇ ਉਹਦੇ ਆਪਣੀ ਗੱਡੀ ਚੋਂ ਇੱਕ 3000 ਹਜ਼ਾਰ ਕੱਢ ਕੇ ਉਹਦੇ ਗੱਲ ਚ ਡੂੰਗੇ ਚ ਉਹ ਪਹਿਲਾਂ ਥਲੇ ਸੁੱਟਿਆ ਤੇ ਫਿਰ ਡੂੰਗੇ ਜਿਹੜਾ ਉਹ ਜਿਹੜਾ ਵੈਪਨ ਸੀਗਾ ਉਸ ਵੈਪਨ ਨਾਲ ਇਹ ਗੱਲ ਚ ਚਾਕੂ ਕੀਤਾ ਜਿਸ ਦਿਨ ਉਹਦੀ ਮੌਤ ਹੋ ਗਈ ਇਹ ਦੋਸ਼ੀ ਉਸ ਤੋਂ ਉਹ ਉਸ ਟਾਈਮ ਤੇ ਇੱਕ ਫਰਾਰ ਸੀਗਾ ਪੁਲਿਸ ਵੱਲੋਂ ਸਾਰੀ ਮੁਸਤਹਿਦੀ ਨਾਲ ਸਾਗਰ ਤੇ ਇੰਗਲੋਂ ਤੋਂ ਤੀਸ ਕਰਕੇ ਇਸ ਇੱਤੇ ਤੇ ਪਹੁੰਚੀ ਦੇ ਦੋਸ਼ੀ ਨੂੰ ਜਿਹੜਾ ਕੱਲ੍ਹ ਦੇ ਸਰਕਾਰ ਲੈ ਜੋ ਕੋਲੇ ਜਿਹੜੀ ਰੋਕਾ ਵਾਰਦਾ ਵਰਤੇ ਕਿ ਬ੍ਰਿਸ਼ਾਕਾਰ ਹੋਏ ਗ੍ਰੰਥ ਕਰ ਲਈ ਆ ਇਹਨੇ ਇੱਕ ਮੋਬਾਈਲ ਜਿਹੜਾ ਵਰਤਿਆ ਸੀ ਮੁਕੇ ਤੇ ਉਹ ਵੀ ਵਰਤ ਲਿਆ ਹੁਣ ਵਰਤੇ ਦਾ ਮੋਬਾਈਲ ਤੇ ਜਿਹੜਾ ਵਰਤਿਆ ਹਥਿਆਰ ਉਹ ਗ੍ਰੰਥ ਕਰਨਾ ਬਾਕੀ ਆ ਉਹਨੂੰ ਅਜਮਾਨ ਜੋ ਅਦਾਲਤ ਚ ਟਰਸ਼ੀਦਰਬੀਰ ਸਿੰਘ ਨੂੰ ਪੇਸ਼ ਕਰਕੇ ਤੇ ਅਗਲੇ ਰਿਮਾਂਡਰ ਸਟਿੱਟ ਦੇ ਉਪਰ ਤੇ ਨੋਟਿਸ ਜਿਹੜੀ ਆ ਅਗਲੀ ਟ੍ਰੀਟਿਸ ਮੁਕੰਮਲ ਕੀਤੀ ਜਾਊਗੀ ਥੈਂਕ ਯੂ